ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ 'ਚ ਜਿਵੇਂ ਕਿ ਪਤਾ ਲੱਗ ਹੀ ਗਿਆ ਹੋਣਾ ਹਨਾ ਥੰਬਨੇਲ ਤੋਂ ਤੁਹਾਨੂੰ ਕਿ ਆਪਾਂ Skin Care ਲਈ ਕੁਝ ਹੋਮ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂਗੇ, ਜਿਹੜੀ ਕਿ ਮੈਂ ਬਹੁਤ ਯੂਜ਼ ਕਰਦੀ ਹੈਗੀ, ਬਹੁਤ ਫੋਲੋ ਕਰਦੀ ਹਾਂ ਜਦੋਂ ਮੇਰੇ ਫੇਸ ਤੇ ਜਿਹੜਾ ਰੁੱਖਾਪਨ ਆ ਜਾਂਦਾ ਹੈਗਾ ਹਨਾ। ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋਈ ਹੋਇਆ ਹੋਇਆ ਫੇਸ ਮੇਰਾ। ਮੈਂ ਉਹ ਹੋਮ ਰੈਮੇਡੀ ਜਿਹੜੀ ਉਹ ਯੂਜ਼ ਕੀਤੀ ਹੈਗੀ, ਮਤਲਬ ਕਿ ਅਪਲਾਈ ਕਰ ਹਟੀ, ਤੇ ਜਿਹੜੀ ਵੀਡੀਓ ਸੀ ਆਪਾਂ ਉਹਨੂੰ ਬਣਾਉਣ ਦੇ ਸਮੇਂ ਉਹ ਅਪਲੋਡ ਕਰਾਂਗੇ, ਅੱਗੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਆਪਾਂ ਬਣਾ ਕੇ ਕਿਸ ਤਰ੍ਹਾਂ ਉਹਨੂੰ ਫੇਸ ਤੇ ਆਪਾਂ ਅਪਲਾਈ ਕਰ ਦਿਆਂਗੇ, ਜਿਹਦੇ ਨਾਲ ਕਿ ਤੁਹਾਡੇ ਫੇਸ ਦੀਆਂ 6 ਤੋਂ 7 ਪ੍ਰੋਬਲਮਸ ਨੇ ਜਿਹੜੀਆਂ ਹੱਲ ਹੋ ਜਾਂਦੀਆਂ ਨੇਗੀਆਂ। ਸਭ ਤੋਂ ਜਿਹੜਾ ਮੇਨ ਹੈਗਾ ਕਿ ਫੇਸ ਤੇ ਜਿਹੜੀ ਰੁੱਖਤ ਹੁੰਦੀ ਹੈ, ਜਿੰਨਾ ਭੈਣਾਂ ਦਾ ਫੇਸ ਡਰਾਈ ਹੈਗਾ ਹਨਾ, ਉਹ ਜਿਹੜਾ ਫੇਸ ਆ ਉਹ ਚਿਕਨਾ ਹੋ ਜਾਂਦਾ ਹੈਗਾ, ਇੱਕ ਤਰ੍ਹਾਂ ਦਾ ਗਲੋਈ ਹੋ ਜਾਂਦਾ ਫੇਸ, ਇੱਕ ਗਲੋ ਆ ਜਾਂਦੀ ਹੈ ਫੇਸ ਤੇ ਹਨਾ। ਤੇ ਬਿਲਕੁਲ ਸੌਖਾ ਗਾ, ਮਤਲਬ ਕਿ ਘਰ ਦੇ ਵਿੱਚ ਹੀ ਆਪਣੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਉਹਨਾਂ ਨੂੰ ਯੂਜ਼ ਕਰਕੇ ਆਪਾਂ ਫੇਸ ਤੇ ਅਪਲਾਈ ਕਰਨਾ ਗਾ, ਤੇ ਫਿਰ ਦੇਖਿਓ ਤੁਸੀਂ ਰਿਜ਼ਲਟ ਕਿੰਨੇ ਵਧੀਆ ਆਉਂਦੇ ਨੇ। ਤੁਸੀਂ ਮੇਰਾ ਫੇਸ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਗਲੋ ਕਰ ਰਿਹਾ ਹੈਗਾ ਹਨਾ। ਮੈਨੂੰ ਇਸ ਚੀਜ਼ ਨੂੰ ਯੂਜ਼ ਕਰਦੀ ਨੂੰ ਕਮ ਸੇ ਕਮ 10 ਦਿਨ ਹੋ ਗਏ। ਜੇ ਤੁਸੀਂ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ 10 ਤੋਂ 15 ਦਿਨ ਇਸ ਚੀਜ਼ ਨੂੰ ਫੋਲੋ ਕਰੋ, ਇੱਕ ਇੱਕ ਦਿਨ ਛੱਡ ਕੇ, ਇੱਕ ਦਿਨ ਦਾ ਤੁਸੀਂ ਗੈਪ ਰੱਖਣਾ ਹੈਗਾ, ਕਿਉਂਕਿ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਯੂਜ਼ ਕਰਾਂਗੇ ਤੇ ਜੇ ਆਪਾਂ ਲਗਾਤਾਰ ਯੂਜ਼ ਕਰਾਂਗੇ ਤਾਂ ਥੋੜਾ ਆਪਣੇ ਫੇਸ ਨੂੰ ਵੀ, ਸਕਿਨ ਨੂੰ ਜਿਹੜਾ ਨੁਕਸਾਨ ਨਾ ਹੋਵੇ, ਤਾਂ ਆਪਾਂ ਇੱਕ ਦਿਨ ਛੱਡ ਕੇ ਇਹਨੂੰ ਅਪਲਾਈ ਕਰਨਾ ਹੈ। ਕੁਆਂਟੀਟੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿੰਨੀ ਤੁਸੀਂ ਕੁਆਂਟੀਟੀ ਲੈਣੀ ਹੈ ਬੇਕਿੰਗ ਸੋਡੇ ਦੀ, ਬਿਲਕੁਲ ਥੋੜਾ ਲੈਣਾ, ਉਹ ਇੱਕ ਪਿੰਚ ਹੀ ਲੈਣੀ ਹੈ ਆਪਾਂ ਨੇ। ਤੇ ਦੂਸਰੇ ਨੰਬਰ ਤੇ ਆਪਾਂ ਯੂਜ਼ ਕਰਾਂਗੇ ਇਹਦੇ ਵਿੱਚ ਆਲੂ, ਕਿਉਂਕਿ ਆਲੂ ਦਾ ਰਸ ਹੈ ਜਿਹੜਾ ਉਹ ਫੇਸ ਲਈ ਬਹੁਤ ਹੀ ਵਧੀਆ ਹੈਗਾ। ਫੇਸ ਨੂੰ ਜਿਹੜਾ ਕਿ ਫੇਸ ਦੀ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਆਲੂ ਦਾ ਜਿਹੜਾ ਬਹੁਤ ਵਧੀਆ ਰੋਲ ਹੈਗਾ। ਜੇ ਆਪਾਂ ਆਲੂ ਦਾ ਰਸ ਕੱਢ ਕੇ ਵੀ ਡੇਲੀ ਕਾਟਨ ਦੀ ਹੈਲਪ ਨਾਲ ਆਪਣੇ ਫੇਸ ਤੇ ਲਗਾਉਂਦੇ ਆ ਨਾ, ਤਾਂ ਉਹ ਬਹੁਤ ਵਧੀਆ ਆਪਣੇ ਫੇਸ ਦੇ ਲਈ ਬਹੁਤ ਹੱਦ ਤੱਕ ਉਹ ਜਿਹੜੀਆਂ ਆਪਣੇ ਫਾਈਨ ਲਾਈਨਸ ਹੁੰਦੀਆਂ ਨੇ ਨਾ, ਉਹਨਾਂ ਨੂੰ ਸੈੱਟ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਬਾਕੀ ਜਿਹੜੀਆਂ ਹੋਮ ਰੈਮੇਡੀਜ਼ ਹੁੰਦੀਆਂ ਨੇ ਹਨਾ, ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨਾਂ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਨਹੀਂ ਪਾਇਆ ਹੁੰਦਾਗਾ, ਉਹ ਨੈਚੁਰਲ ਚੀਜ਼ਾਂ ਹੁੰਦੀਆਂ ਨੇਗੀਆਂ ਜਿਹੜੀਆਂ ਆਪਾਂ ਯੂਜ਼ ਕਰਦੇ ਆਂਗੇ ਹਨਾ। ਕਰੀਮਾਂ ਯੂਜ਼ ਕਰਨੀਆਂ ਉਹ ਇੱਕ ਬਾਅਦ ਦੀ ਗੱਲ ਰਹਿ ਜਾਂਦੀ ਹੈ ਕਿ ਜਦੋਂ ਆਪਾਂ ਨੂੰ ਹੋਮ ਰੈਮੇਡੀ ਕੋਈ ਵੀ ਆਪਣੇ ਫੇਸ ਤੇ ਅਸਰ ਨਹੀਂ ਕਰਦੀ ਹਨਾ, ਤਾਂ ਫਿਰ ਆਪਾਂ ਕਰੀਮ ਵਗੈਰਾ ਯੂਜ਼ ਕਰਦੇ ਆਂਗੇ। ਤੇ ਕਰੀਮ ਯੂਜ਼ ਕਰਨ ਤੋਂ ਪਹਿਲਾਂ ਵੀ ਤੁਸੀਂ ਇੱਕ ਵਾਰੀ ਆਪਣੇ ਡਾਕਟਰ ਦੀ ਹਨਾ, ਕੋਈ ਸਕਿਨ ਦਾ ਡਾਕਟਰ ਹੁੰਦਾ, ਉਹਨਾਂ ਦੀ ਸਲਾਹ ਜ਼ਰੂਰ ਲਓ ਕਿ ਸਾਡੇ ਜਿਹੜੀਆਂ ਫੇਸ ਤੇ Wrinkles ਆ ਗਈਆਂ ਨੇ ਹਨਾ ਏਜ ਤੋਂ ਪਹਿਲਾਂ, ਤਾਂ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈਗੀ। ਜਿੰਨਾ ਤੁਸੀਂ ਡਾਕਟਰ ਤੋਂ ਇਲਾਜ ਵਧੀਆ ਕਰਾ ਸਕਦੇ ਹੋ ਓਨਾ ਹਨਾ, ਆਪਣੇ ਆਪ ਜਾਂ ਬਾਜ਼ਾਰੂ ਚੀਜ਼ਾਂ ਜਿਵੇਂ ਕਿ ਕੋਈ ਕਰੀਮ ਵਗੈਰਾ ਲੈ ਲਈ ਹਨਾ, ਉਹਨਾਂ ਚੀਜ਼ਾਂ ਨਾਲ ਓਨਾ ਹੱਲ ਨਹੀਂ ਹੁੰਦਾ ਹੈਗਾ। ਇੱਕ ਵਾਰੀ ਕੁਛ ਵੀ ਯੂਜ਼ ਕਰਨਾ ਤੁਸੀਂ, ਇੱਕ ਵਾਰੀ ਸਲਾਹ ਜ਼ਰੂਰ ਲੈਣੀ ਹੈ, ਤਾਂ ਡਾਕਟਰ ਨੂੰ ਦਿਖਾਉਣੀ ਹੈ ਕਿ ਅਸੀਂ ਆਹ ਚੀਜ਼ ਯੂਜ਼ ਕਰ ਸਕਦੇ ਹਾਂ ਜਾਂ ਨਹੀਂ ਹਨਾ, ਆਪਣੀ ਸਕਿਨ ਦੇ ਅਕੋਰਡਿੰਗ। ਸੋ ਹੋਮ ਰੈਮਡੀ ਆਪਾਂ ਫੋਲੋ ਕਰ ਸਕਦੇ ਹਾਂ, ਲਗਾ ਸਕਦੇ ਹਾਂ ਆਪਣੇ ਫੇਸ ਤੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ ਗਾ, ਫਾਇਦਾ ਜ਼ਰੂਰ ਹੁੰਦਾ ਉਹਨਾਂ ਦਾ, ਕਿਉਂਕਿ ਉਹ ਨੈਚੁਰਲ ਚੀਜ਼ਾਂ ਹੁੰਦੀਆਂ ਨੇ ਹਨਾ, ਕੁਦਰਤੀ। ਤੇ ਇੱਥੇ ਮੈਂ ਚੁੰਨੀ ਨਾਲ ਕਵਰ ਕੀਤਾ ਹੋਇਆ ਸੀ ਆਪਣਾ ਸਿਰ, ਤਾਂ ਜੋ ਤੁਹਾਨੂੰ ਨਾ ਪ੍ਰੋਪਰ ਜਿਹੜਾ ਮੇਰੇ ਫੇਸ ਤੇ ਗਲੋ ਹੈ ਉਹ ਪਤਾ ਲੱਗੇ ਕਿ ਹਾਂ ਕੁਛ ਆਪਾਂ ਫੇਸ ਤੇ ਅਪਲਾਈ ਕੀਤਾ ਹੈਗਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਇੱਕ ਆਲੂ, ਇੱਕ ਆਪਾਂ ਯੂਜ਼ ਕਰਨਾ ਹੈਗਾ ਬੇਕਿੰਗ ਸੋਡਾ ਤੇ ਇੱਕ ਆਪਾਂ ਕਰਨਾ ਸ਼ਹਿਦ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਨਾਲ ਆਪਾਂ ਫੇਸ ਦੀ ਕਲੀਨਜ਼ਿੰਗ ਵੀ ਕਰਾਂਗੇ, ਫੇਸ ਦੀ ਮਸਾਜ ਵੀ ਕਰਾਂਗੇ, ਸਾਰਾ ਜਿਹੜਾ ਇੱਕ ਸਟੈਪ ਦੇ ਵਿੱਚ ਹੀ ਆਪਣੀ ਸਾਰੀ ਪ੍ਰੋਬਲਮ ਹੈ ਜਿਹੜੀ ਉਹ ਹੱਲ ਹੋਊਗੀ। ਕਮ ਸੇ ਕਮ ਤੁਸੀਂ 10-15 ਦਿਨ ਇਸ ਚੀਜ਼ ਨੂੰ ਇੱਕ ਇੱਕ ਦਿਨ ਛੱਡ ਕੇ ਫੋਲੋ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਹੈ ਜਿਹੜੇ ਉਹ ਦੇਖਣ ਨੂੰ ਮਿਲਣਗੇ। ਚਲੋ ਹੁਣ ਆਪਾਂ ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਹੈ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਆਲੂ ਦੀ ਸਲਾਈਸ ਕੱਟਣੀ ਹੈ ਤੇ ਉਹਦੇ ਉੱਪਰ ਬੇਕਿੰਗ ਸੋਡਾ ਪਾ ਕੇ ਉਹਦੇ ਨਾਲ ਹਲਕੀ ਹਲਕੀ ਮਸਾਜ ਕਰਕੇ ਮੈਂ ਤੁਹਾਨੂੰ ਹੱਥ ਤੇ ਦਿਖਾਉਂਗੀ, ਕਿਉਂਕਿ ਮੈਂ ਫੇਸ ਤੇ ਅਪਲਾਈ ਕਰ ਲਿਆ। ਮੈਂ ਸੁਬਾਹ ਜਦੋਂ ਮੈਂ ਕੰਮ ਕਰਨੇ ਸੀ ਉਸ ਤੋਂ ਪਹਿਲਾਂ ਮੈਂ ਅਪਲਾਈ ਕਰਕੇ ਰੱਖ ਲਿਆ ਸੀਗਾ, ਫਿਰ ਮੈਂ ਫੇਸ ਵਾਸ਼ ਕਰ ਲਿਆ ਸੀਗਾ। ਤੇ ਚਲੋ ਜੀ ਅੱਗੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ।
ਹਾਂਜੀ, ਇੱਥੇ ਆਪਾਂ ਇੱਕ ਆਲੂ ਲੈ ਲੈਣਾ। ਸਾਈਜ਼ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋ ਨਾ, ਕਿੰਨਾ ਕੁ ਤੁਹਾਡੇ ਫੇਸ 'ਤੇ ਲੱਗ ਜੂਗਾ। ਇੱਕ ਮੀਡੀਅਮ ਸਾਈਜ਼ ਦਾ ਮੈਂ ਆਲੂ ਲਿਆ ਸੀਗਾ ਇੱਥੇ। ਉਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ ਆਲੂ ਨੂੰ ਕਿ ਉਹਦੇ ਉੱਤੇ ਕੋਈ ਰੇਤਾ ਵਗੈਰਾ ਨਾ ਹੋਵੇ ਨਾ, ਡਸਟ ਵਗੈਰਾ। ਅਤੇ ਫਿਰ ਉਹਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਲਿਆ ਸੀਗਾ। ਇੱਥੇ ਆਪਾਂ ਅੱਧਾ ਕੁ ਚਮਚ ਤੋਂ ਵੀ ਘੱਟ ਜਿਹੜਾ ਬੇਕਿੰਗ ਸੋਡਾ ਲਿਆ ਗਾ, ਠੀਕ ਹੈ। ਬੇਕਿੰਗ ਸੋਡੇ ਦੀਆਂ ਚੁੰਡੀਆਂ ਭਰ ਕੇ ਤੁਸੀਂ ਇੱਕ ਦੋ ਚੁੰਡੀਆਂ ਜਿਹੜੀਆਂ ਆਲੂ ਦੇ ਉੱਪਰ ਕੱਟੇ ਹੋਏ ਦੇ ਉੱਪਰ ਛਿੜਕ ਦੇਣੀਆਂ ਨੇਗੀਆਂ। ਚੰਗੀ ਤਰ੍ਹਾਂ ਤੁਸੀਂ ਇਹਨੂੰ ਫੈਲਾ ਕੇ ਜਿਹੜਾ ਆਲੂ ਦੇ ਉੱਪਰ ਬੇਕਿੰਗ ਸੋਡੇ ਨੂੰ ਲਗਾ ਦੇਣਾ ਗਾ। ਦੋਨੇ ਸਲਾਈਸ ਦੇ ਉੱਪਰ ਲਗਾਤਾ ਆਪਾਂ, ਕਿਉਂਕਿ ਦੋਨੇ ਜਿਹੜੀ ਦੋ ਸਲਾਈਸ ਫੇਸ ਲਈ ਕਾਫੀ ਹੁੰਦੀਆਂ ਨੇਗੀਆਂ। ਅਤੇ ਇੱਥੇ ਆਪਾਂ ਲਿਆ ਗਾ ਜੀ ਸ਼ਹਿਦ, ਘਰ ਦਾ ਸ਼ਹਿਦ ਹੋਊਗਾ ਤਾਂ ਬਹੁਤ ਵਧੀਆ, ਅਦਰਵਾਈਜ਼ ਤੁਸੀਂ ਮਾਰਕੀਟ ਵਾਲਾ ਵੀ ਲੈ ਸਕਦੇ ਹੋਗੇ। ਅਤੇ ਦੇਖ ਸਕਦੇ ਹੋ ਤੁਸੀਂ ਇੰਨੀ ਕੁ ਕੁਆਂਟਿਟੀ ਆਪਾਂ ਸ਼ਹਿਦ ਦੀ ਲੈਣੀ ਹੈਗੀ। ਆਪਾਂ ਸਲਾਈਸ ਦੇ ਨਾਲ ਹੀ ਆਪਣੇ ਫੇਸ ਦੇ ਉੱਪਰ ਜਿਹੜੀ ਮਸਾਜ ਕਰਾਂਗੇ, ਠੀਕ ਹੈ ਜੀ। ਹਲਕੇ ਹੱਥ ਨਾਲ ਮਸਾਜ ਕਰਨੀ ਹੈ, ਜ਼ਿਆਦਾ ਤੁਸੀਂ ਰਗੜਨਾ ਨਹੀਂ ਹੈਗਾ, ਤਾਂ ਫਿਰ ਤੁਹਾਡੇ ਫੇਸ 'ਤੇ ਜਿਹੜਾ ਕੋਈ ਨਾ ਖਰੋਚ ਵਗੈਰਾ ਨਾ ਆਵੇ, ਤਾਂ ਤੁਸੀਂ ਧਿਆਨ ਨਾਲ ਜਿਹੜਾ ਆਲੂ ਦੀ ਮਸਾਜ ਕਰਨੀ ਹੈ, ਠੀਕ ਹੈ ਜੀ। ਸੋ ਇੱਥੇ ਮੈਂ ਹੱਥ 'ਤੇ ਤੁਹਾਨੂੰ ਮਸਾਜ ਕਰਕੇ ਦੱਸੂੰਗੀ ਕਿਸ ਤਰ੍ਹਾਂ ਤੁਸੀਂ ਮਸਾਜ ਕਰਨੀ ਹੈ ਹਲਕੇ ਹਲਕੇ ਹੱਥ ਨਾਲ, ਅਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਰਿਜ਼ਲਟ ਵੀ ਦਿਖਾਵਾਂਗੇ ਕਿ ਕਿੱਦਾਂ ਦਾ ਆਪਾਂ ਨੂੰ ਰਿਜ਼ਲਟ ਮਿਲਿਆ, ਠੀਕ ਹੈ ਜੀ। ਸੋ ਜਦੋਂ ਤੁਸੀਂ ਕੋਈ ਵੀ ਹੋਮ ਰੈਮੇਡੀ ਫੋਲੋ ਕਰਨੀ ਹੈ, ਕੁਛ ਵੀ ਤੁਸੀਂ ਫੇਸ 'ਤੇ ਅਪਲਾਈ ਕਰਨਾ ਹੈ ਨਾ DIY, ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਫੇਸ ਨੂੰ ਕਿਸੇ ਵੀ ਚੰਗੇ ਫੇਸ ਵਾਸ਼ ਨਾਲ ਜ਼ਰੂਰ ਧੋਣਾ ਹੈਗਾ।
ਵਾਸ਼ ਕਰਨਾ, ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ, ਕਿਉਂਕਿ ਜੇਕਰ ਆਪਣਾ ਚਿਹਰਾ ਹੈ ਨਾ ਕਲੀਨ ਹੀ ਨਹੀਂ ਹੋਊਗਾ, ਪਹਿਲਾਂ ਉਹਦੇ ਉੱਤੇ ਡਸਟ ਹੋਊਗੀ, ਤਾਂ ਆਪਾਂ ਨੂੰ ਰਿਜ਼ਲਟ ਹੈ ਜਿਹੜੇ ਉਹ ਵਧੀਆ ਨਹੀਂ ਮਿਲਣਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਦੀ ਨਾ ਮੈਲ ਜਿਹੜੀ ਰਿਮੂਵ ਹੋ ਰਹੀ ਸੀ ਮੇਰੇ ਹੱਥ ਤੋਂ, ਜਿਹੜਾ ਕਾਲਾਪਨ ਸੀ ਉਹ ਹਟ ਰਿਹਾ ਸੀਗਾ। ਜਿਹੜਾ ਆਲੂ ਦਾ ਰਸ ਸੀਗਾ ਉਹ ਪਹਿਲਾਂ ਵਾਈਟ ਸੀਗਾ ਅਤੇ ਹੌਲੀ ਹੌਲੀ ਉਹ ਕਾਲਾ ਪੈਣਾ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਸਾਰੀ ਡਸਟ ਰਿਮੂਵ ਹੋ ਜਾਂਦੀ ਹੈ ਆਪਣੇ ਫੇਸ ਤੋਂ। ਬਹੁਤ ਵਧੀਆ ਕਲੀਨਜ਼ਰ ਵੀ ਹੈ ਇੱਕ ਤਰ੍ਹਾਂ ਦਾ ਇਹ, ਅਤੇ ਨਾਲ ਨਾਲ ਤੁਹਾਡੇ ਫੇਸ 'ਤੇ ਗਲੋ ਵੀ ਪ੍ਰੋਵਾਈਡ ਕਰੂਗਾ। ਅਤੇ ਜਿਹੜਾ ਆਲੂ ਦਾ ਰਸ ਹੈ ਉਹ Wrinkles ਲਈ ਕਿੰਨਾ ਵਧੀਆ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ। ਆਲੂ ਦਾ ਰਸ ਜੇ ਆਪਾਂ ਫੇਸ 'ਤੇ ਲਗਾਵਾਂਗੇ, ਉਹ ਬਹੁਤ ਵਧੀਆ ਰਹਿੰਦਾ ਫੇਸ ਲਈ, ਸਕਿਨ ਲਈ, ਆਪਣੀ ਲਈ। ਅਤੇ ਚਲੋ ਜੀ, ਇੱਥੇ ਸਰਕੂਲਰ ਮੋਸ਼ਨ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਆਪਣੇ ਹੱਥ 'ਤੇ ਆਲੂ ਨਾਲ। ਤੁਸੀਂ ਫੇਸ 'ਤੇ ਕਰਨੀ ਹੈ, ਮੈਂ ਹੱਥ 'ਤੇ ਕਰਕੇ ਦਿਖਾ ਰਹੀ ਹਾਂ ਕਿਉਂਕਿ ਮੈਂ ਫੇਸ 'ਤੇ ਅਪਲਾਈ ਕਰ ਚੁੱਕੀ ਸੀਗੀ। ਸਭ ਤੁਸੀਂ ਅਪਲਾਈ ਕਰਨ ਤੋਂ ਪਹਿਲਾਂ ਪੈਚ ਟੈਸਟ ਜ਼ਰੂਰ ਕਰ ਲੈਣਾ ਇੱਕ ਵਾਰੀ, ਕਿਉਂਕਿ ਕਈ ਵਾਰੀ ਨਾ ਕਿਸੇ ਦੇ ਚਿਹਰੇ ਨੂੰ ਜਿਹੜਾ ਬੇਕਿੰਗ ਸੋਡਾ ਉਹ ਨਹੀਂ ਸੂਟ ਕਰਦਾ ਹੈਗਾ, ਤਾਂ ਜਲਨ ਮਹਿਸੂਸ ਹੋ ਸਕਦੀ ਹੈ ਤੁਹਾਡੇ ਫੇਸ 'ਤੇ। ਤਾਂ ਤੁਸੀਂ ਇੱਕ ਵਾਰੀ ਪੈਚ ਟੈਸਟ ਜ਼ਰੂਰ ਕਰ ਲੈਣਾ, ਆਪਣੇ ਨੈਕ 'ਤੇ ਲਗਾ ਕੇ ਤੁਸੀਂ ਪੈਚ ਟੈਸਟ ਕਰ ਸਕਦੇ ਹੋਗੇ, ਕਿਉਂਕਿ ਇਹ ਹੁੰਦਾ ਹੈ ਨਾ ਕਿਸੇ ਦੇ ਸਕਿਨ ਨੂੰ ਨੁਕਸਾਨ ਨਾ ਪਹੁੰਚੇ, ਹੈ ਨਾ। ਵੈਸੇ ਇਹ ਨੈਚੁਰਲ ਚੀਜ਼ਾਂ ਨੇ ਜਿਹੜੀਆਂ ਆਪਾਂ ਇਸ ਦੇ ਵਿੱਚ ਯੂਜ਼ ਕੀਤੀਆਂ ਨੇਗੀਆਂ, ਪਰ ਹੋ ਸਕਦਾ ਕਿਸੇ ਨੂੰ ਬੇਕਿੰਗ ਸੋਡੇ ਤੋਂ ਥੋੜ੍ਹੀ ਬਹੁਤੀ ਐਲਰਜੀ ਹੋਵੇ, ਤਾਂ ਤੁਸੀਂ ਇੱਕ ਵਾਰੀ ਪੈਚ ਟੈਸਟ ਕਰਨ ਤੋਂ ਬਾਅਦ ਹੀ ਇਸ ਚੀਜ਼ ਨੂੰ ਅਪਲਾਈ ਕਰਨਾ ਆਪਣੇ ਫੇਸ 'ਤੇ, ਠੀਕ ਹੈ ਜੀ। ਤੁਸੀਂ 5 ਤੋਂ 7 ਮਿੰਟ ਜਾਂ 10 ਮਿੰਟਾਂ ਤੱਕ ਮਸਾਜ ਕਰ ਸਕਦੇ ਹੋ ਚੰਗੀ ਤਰ੍ਹਾਂ ਆਪਣੇ ਫੇਸ 'ਤੇ। ਉਸ ਤੋਂ ਬਾਅਦ ਇਹਨੂੰ ਅਪਲਾਈ ਕਰਕੇ ਰੱਖਣਾ 10 ਮਿੰਟ, ਅਤੇ ਫਿਰ ਆਪਾਂ ਵਾਸ਼ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਮੈਂ ਵਾਸ਼ ਕਰ ਲਿਆ ਸੀ ਆਪਣਾ ਹੱਥ, ਅਤੇ ਹੁਣ ਤੁਸੀਂ ਰਿਜ਼ਲਟ ਦੇਖੋ ਜੀ, ਕਿੰਨਾ ਸੋਹਣਾ ਆਪਾਂ ਨੂੰ ਰਿਜ਼ਲਟ ਮਿਲਿਆ ਗਾ। ਇੱਕ ਤਰ੍ਹਾਂ ਦੀ ਹੈ ਨਾ ਵਾਈਟਨਿੰਗ ਆ ਗਈ ਆਪਣੇ ਜਿਹੜੇ ਹੱਥ 'ਤੇ ਇੱਕ ਪਾਸੇ, ਅਤੇ ਕਿੰਨਾ ਕਲੀਨ ਲੱਗ ਰਿਹਾ ਹੈਗਾ ਹੱਥ। ਦੂਸਰਾ ਹੱਥ ਥੋੜ੍ਹਾ ਆਇਲੀ ਲੱਗ ਰਿਹਾ, ਅਤੇ ਇਸ 'ਤੇ ਇਹ ਹੱਥ ਹੈ ਜਿਹੜਾ ਆਪਣਾ ਬਹੁਤ ਸੋਹਣਾ ਬਣ ਗਿਆ ਸੀਗਾ।
ਹਾਂਜੀ, ਜੇਕਰ ਵੀਡੀਓ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਇਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਟਰਾਈ ਕਰਕੇ ਜ਼ਰੂਰ ਦੇਖਣਾ। ਜੇਕਰ ਤੁਹਾਡੀ ਸਕਿਨ ਥੋੜ੍ਹੀ ਜਿਹੀ ਵੀ ਸੈਂਸਿਟਿਵ ਹੈ ਤਾਂ ਪਲੀਜ਼ ਪਹਿਲਾਂ ਉਹਨੂੰ ਪੈਚ ਟੈਸਟ ਜ਼ਰੂਰ ਕਰ ਲੈਣਾ। ਤੁਸੀਂ ਆਹ ਜਗ੍ਹਾ ਤੇ ਲਗਾ ਕੇ ਦੇਖ ਲਓ, ਆਹ ਜਗ੍ਹਾ ਤੇ ਲਗਾ ਕੇ ਦੇਖ ਲਿਓ, ਹਨਾ, ਕਿ ਤੁਹਾਨੂੰ ਜਲਨ ਤਾਂ ਨਹੀਂ ਹੁੰਦੀ ਹੈਗੀ ਕਿ, ਹਨਾ। ਬਹੁਤ ਭੈਣਾਂ ਦੀ ਸਕਿਨ ਹੈ ਜਿਹੜੀ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈਗੀ, ਹਨਾ। ਬੇਕਿੰਗ ਸੋਡੇ ਨਾਲ ਥੋੜ੍ਹੀ ਜਲਨ ਵੀ ਹੋ ਸਕਦੀ ਹੈ, ਤਾਂ ਤੁਸੀਂ ਪਲੀਜ਼ ਨਾ ਅਪਲਾਈ ਕਰਨਾ। ਹੋਰ ਬਹੁਤ ਹੋਮ ਰੈਮਡੀਜ਼ ਆਪਾਂ ਆਪਣੇ ਚੈਨਲ ਤੇ ਸ਼ੇਅਰ ਕਰਦੇ ਰਹਿੰਦੇ ਹੈਗੇ। ਤੇ ਚਲੋ ਜੀ, ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।